ਤੇ ਲਓ ਜੀ, ਹੁਣ ਆਪਾਂ ਪਹੁੰਚੇ ਹਾਂ Droli Potato Planter ਤੇ ਮੋਗਾ। ਇਹ ਆਪਾਂ ਇਹ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਪੁਰਾਣੇ ਆਲੂ ਬੀਜਣ ਵਾਲੀਆਂ ਮਸ਼ੀਨਾਂ, ਆਲੂ ਪੱਟਣ ਵਾਲੀਆਂ ਮਸ਼ੀਨਾਂ ਬਣਾਉਂਦੇ ਨੇ, ਠੀਕ ਹੈ ਜੀ। ਤੇ ਇਹ ਮਾਡਲ ਹੈਗਾ ਇਹਨਾਂ ਦਾ ਟਾਇਰਾਂ ਵਾਲਾ 26 ਇੰਚੀ ਦੇ ਵਿੱਚ, ਤੇ ਆਹ ਮਾਡਲ ਹੈਗਾ ਇਹਨਾਂ ਦਾ ਵਿਦਆਊਟ ਟਾਇਰਾਂ ਵਾਲਾ। ਦੋਨਾਂ ਦੇ ਡਿਸਕਾਂ ਲੱਗੀਆਂ ਹੋਈਆਂ ਨੇ ਜੀ, ਠੀਕ ਹੈ ਜੀ। ਕਿਉਂਕਿ ਅੱਜ ਕੱਲ੍ਹ ਜਦੋਂ ਆਪਾਂ ਪਰਾਲੀ ਰਲਾਉਂਦੇ ਹਾਂ, ਪਰਾਲੀ ਵਾਲੇ ਖੇਤ ਦੇ ਵਿੱਚ ਆਪਾਂ ਨੇ ਵੱਟ ਵਧੀਆ ਬਣਾਉਣੀ ਆ ਤਾਂ ਡਿਸਕਾਂ ਬਹੁਤ ਜ਼ਰੂਰੀ ਨੇ, ਠੀਕ ਹੈ ਜੀ। ਕਿਉਂਕਿ ਜਿਹੜੇ ਡਿਸਕ ਵਾਲਾ ਮਾਡਲ ਆ ਉਹਦੇ ਨਾਲ ਆਲੂ ਨੰਗਾ ਨਹੀਂ ਰਹਿੰਦਾ, ਜੋ ਪਰਾਲੀ ਨੂੰ ਸਮਾਰ ਕੇ ਇਹ ਦੱਬੀ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਮਗਰ ਵੱਟ ਬਣੀ ਜਾਂਦੀ ਆ, ਠੀਕ ਹੈ ਜੀ। ਇਹ ਆ ਗਿਆ ਇਹਨਾਂ ਦਾ ਜੀ, ਇਹਦੇ ਵਿੱਚ ਆਉਂਦਾ ਖਾਦ ਵਾਲਾ ਆ ਗਿਆ, ਠੀਕ ਹੈ ਜੀ। ਉੱਪਰ ਪਲੇਟ ਲੱਗੀ ਵੀ ਆ, ਡਲਾ ਡੋਲਾ ਦਿਸ ਜਾਂਦਾ। ਤੇ ਇੱਧਰ ਵੀ ਇਹ ਜਿਗ ਜੈਗ ਸਟਾਈਲ ਜ਼ਰੂਰ ਆ, ਠੀਕ ਹੈ ਜੀ, ਬਟ ਇਹ ਹੈਗੀ ਆ ਸਿੰਗਲ ਰੋ ਵਾਲੀ ਉਹ ਆ, ਠੀਕ ਹੈ ਜੀ। 26 ਇੰਚੀ ਬੰਦਾ ਖੜ ਕੇ ਜਿੱਦਾਂ ਮਰਜ਼ੀ, ਸਾਈਡਾਂ ਤੇ ਜਿਹੜੀਆਂ ਵੱਟਾਂ ਨੇ ਉਹਨਾਂ ਨੂੰ ਸਾਫ਼ ਕਰਨ ਲਈ ਇਹ ਲੱਗੀਆਂ ਹੋਈਆਂ ਨੇ ਤੇ ਬਹੁਤ ਵਧੀਆ ਕੁਆਲਿਟੀ ਆ। ਤੁਸੀਂ ਵੱਟ ਚੌੜੀ ਕਰਨੀ ਆ, ਛੋਟੀ ਕਰਨੀ ਆ, ਉਹਦੇ ਲਈ ਵੀ ਇਸ ਲੱਗੇ ਹੋਏ ਨੇ। ਵੱਧ ਘਟਾ ਕਰਨ ਲਈ ਟਾਇਰ ਲੱਗਿਆ ਹੋਇਆ। ਇਹ ਵੀ ਸਿੰਗਲ, ਇਹ ਬਿਨਾਂ ਟਾਇਰਾਂ ਵਾਲਾ ਮਾਡਲ ਆ ਗਿਆ ਜੀ, ਉਹ ਟਾਇਰਾਂ ਵਾਲਾ ਮਾਡਲ ਆ ਗਿਆ। ਤੇ ਇਹ ਆ ਗਈ ਇਹਨਾਂ ਦੇ ਆਲੂ ਪੱਟਣ ਵਾਲੀ ਮਸ਼ੀਨ। ਇਹ ਤੁਸੀਂ 26 ਇੰਚੀ ਤੋਂ ਲੈ ਕੇ 30 ਇੰਚੀ ਤੱਕ ਤੁਸੀਂ ਇਹਨੂੰ ਵਰਤ ਸਕਦੇ ਹੋ। ਇਹਦੇ ਵਿੱਚ ਫਰਕ ਕੀ ਆ, ਤੁਹਾਨੂੰ ਆਹ ਦਿਖਾਉਂਦੇ ਆ। ਇਹਦੀ ਜਿਹੜੇ ਡਿਸਕਾਂ ਨੇ ਫਰੰਟ ਤੇ, ਇਹ ਨੇੜੇ ਤੁਸੀਂ ਕਰ ਸਕਦੇ ਹੋ, ਚਾਹੇ ਤੁਸੀਂ 26 ਇੰਚੀ ਮਤਲਬ ਇਹ ਵੱਟਾਂ ਨੇ ਉਹ ਤੁਸੀਂ ਇਹ ਪੱਟ ਲਓ, ਚਾਹੇ ਤੁਸੀਂ 30 ਇੰਚੀ ਨੇ ਉਹ ਪੱਟ ਲਓ। ਮਤਲਬ ਇੱਕੋ ਮਸ਼ੀਨ ਤੁਹਾਡੇ ਸਾਰੇ ਪਲਾਂਟਰਾਂ ਦੇ ਕੰਮ ਆਈ ਜਾਊਗੀ, ਜਿਹੜਾ ਮਰਜ਼ੀ ਪਲਾਂਟਰਾਂ ਤੁਸੀਂ ਬਿਜਾਈ ਕਰ ਲਓ। ਇਹ ਸਿੰਗਲ ਹਲ ਆ ਗਿਆ ਇਹਨਾਂ ਦਾ, ਠੀਕ ਹੈ ਜੀ। ਇਹ ਆ ਗਿਆ ਜਿਵੇਂ ਆਪਾਂ ਨੇ ਪੱਠੇ ਕੱਟਣੇ ਨੇ, ਚਾਹੇ ਤੁਸੀਂ ਕਣਕ ਕੱਟ ਲਓ, ਜੋ ਮਰਜ਼ੀ ਕੱਟ ਲਓ, ਟਰੈਕਟਰ ਦੇ ਨਾਲ ਚੱਲਦੀ ਆ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਇਹਨਾਂ ਦਾ ਵਧੀਆ ਕੁਆਲਿਟੀ ਆ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਕੁਆਲਿਟੀ ਵਾਈਜ਼ ਨੰਬਰ 1 ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਤੇ ਪੁਰਾਣੇ ਬਹੁਤ ਨੇ ਇਹ ਲਾਈਨ ਦੇ ਵਿੱਚ। ਤੇ ਇਹ ਇਹਨਾਂ ਦਾ ਐਡਰੈਸ ਆ ਜੀ, ਡਰੋਲੀ ਮੈਨੂਫੈਕਚਰ ਵਰਕਸ ਮੋਗਾ, ਤੇ ਫੋਨ ਨੰਬਰ ਦਿੱਤੇ ਹੋਏ ਨੇ ਬਲਵੀਰ ਸਿੰਘ, ਠੀਕ ਹੈ ਜੀ। ਤੁਸੀਂ ਇਹ ਫੋਨਾਂ ਤੇ ਕਾਲ ਕਰ ਸਕਦੇ ਹੋ, ਕੋਈ ਵੀ ਤੁਹਾਡੀ ਇਨਫੋਰਮੇਸ਼ਨ ਲੈਣੀ ਆ ਪਲਾਂਟਰ ਦੀ ਜਾਂ ਬੀਜਣ ਵਾਲੇ ਦੀ, ਕੋਈ ਤੁਸੀਂ ਵੱਡਾ ਛੋਟਾ ਕਾਫੀ ਮਾਡਲ ਨੇ, ਜਿਗ ਜੈਗ ਮਾਡਲ ਵੀ ਆਉਂਦੇ ਨੇ, ਉਹ ਲੈ ਕੇ ਆਉਣ ਦੀ ਥੋੜ੍ਹੀ ਜਿਹੀ ਹੋ ਗਈ, ਇਸ ਕਰਕੇ ਲੈ ਕੇ ਨਹੀਂ ਆਏ। ਜਿਗ ਜੈਗ ਤੁਸੀਂ ਲੈ ਸਕਦੇ ਹੋ 30 ਇੰਚੀ, 26 ਇੰਚੀ, ਜਿੰਨਾ ਮਰਜ਼ੀ ਤੁਸੀਂ ਜਿਹੜੀ ਤੁਹਾਨੂੰ ਲੋੜ ਆ। ਹਰੇਕ ਇਹ ਪਲਾਂਟਰ ਬਣਾਉਂਦੇ ਨੇ, ਹਰੇਕ ਤਰ੍ਹਾਂ ਦਾ ਇਹ ਪੱਟਣ ਵਾਲੀਆਂ ਮਸ਼ੀਨਾਂ ਬਣਾਉਂਦੇ ਨੇ, ਤਾਂ ਜ਼ਰੂਰ ਕੰਟੈਕਟ ਕਰਿਓ, ਡਰੋਲੀ ਮੋਗਾ। ਤੇ ਲਓ ਜੀ, ਹੁਣ ਆਪਾਂ ਪਹੁੰਚੇ ਹਾਂ Bkt ਦੀ ਸਟਾਲ ਤੇ। Bkt ਦੇ ਜਿਹੜਾ ਟਾਇਰ ਆ, ਇਸ ਤੋਂ ਵੀ ਵੱਡਾ ਟਾਇਰ ਸੀ ਜਿਹੜਾ ਰਾਜਪੁਰੇ ਸੀ, ਉਹ ਟਾਇਰ ਮਤਲਬ ਕੋਲੇ ਦੀਆਂ ਖਦਾਨਾਂ ਦੇ ਵਿੱਚ ਜਿਹੜੇ ਟਰੱਕ ਚੱਲਦੇ ਨੇ ਉਹਨਾਂ ਵਿੱਚ ਸੀ, ਉਹ ਹੈਗਾ ਸੀ ਜੋੜਾ 54 ਲੱਖ ਦਾ, ਇਹ ਹੈਗਾ 7.5 ਲੱਖ ਦਾ। ਇਹ ਉਹਦੇ ਨਾਲ ਛੋਟਾ ਸਾਈਜ਼ ਆ ਗਿਆ, ਬਟ ਇਹ ਵੀ ਬੰਦੇ ਦੀ ਹਾਈਟ ਤੁਸੀਂ ਦੇਖ ਸਕਦੇ ਹੋ, ਬਾਈ ਦੀ 6 ਫੁੱਟ ਹਾਈਟ ਆ, ਉਹ ਤੋਂ ਕਿੱਡਾ ਵੱਡਾ ਹੈ। ਇਹ ਵੀ ਕੋਲੇ ਦੀ ਖਦਾਨਾ ਜਿਹੜੇ ਬੜੇ ਟਰੱਕ ਚੱਲਦੇ ਨੇ ਉਹਨਾਂ ਵਿੱਚ ਚੱਲਦਾ ਏ। ਇਹ ਆ ਗਏ ਜਿਹੜੇ ਟਾਇਰ ਨੇ, ਇਹ ਆਪਣੇ ਮੋਟਰਸਾਈਕਲਾਂ ਦੇ ਜਾਂ ਸਕੂਟਰੀਆਂ ਦੇ ਵਿੱਚ, ਤੇ ਜੋ ਟਰੈਕਟਰਾਂ ਦੇ ਵਿੱਚ ਟਾਇਰ ਨੇ ਪੈਂਦੇ, ਇਹਨਾਂ ਕੋਲ 600 ਨੰਬਰ ਤੋਂ ਲੈ ਕੇ ਸਾਰੀ ਰੇਂਜ ਪਈ ਆ। 750 ਦੀ ਹੋ ਗਈ, ਠੀਕ ਹੈ ਜੀ, ਇਹ 9 916 ਹੋ ਗਿਆ, ਠੀਕ ਹੈ ਜੀ, ਸਾਰੇ ਸਾਈਜ਼ ਨੇ। ਇਹ 1016 ਦੇ ਵਿੱਚ ਅੱਜ ਦੇ ਟਾਈਮ 'ਚ ਬਹੁਤ ਟ੍ਰੈਂਡਿੰਗ ਚੱਲਦਾ ਇਹ ਟਾਇਰ। ਮੋਡੀਫਾਈਡ ਟਰੈਕਟਰਾਂ ਦੇ ਵਿੱਚ ਨੰਬਰ 1 ਤੇ ਆਪਾਂ ਕਹਿ ਸਕਦੇ ਹਾਂ ਜੋ ਇਹ ਟਾਇਰ ਵਿਕ ਰਿਹਾ। ਇਸ ਤੋਂ ਅੱਗੇ ਜਿਵੇਂ ਆਲੂਆਂ ਦੇ ਵਿੱਚ ਆਲੂ ਦੀ ਪਟਾਈ ਕਰਨੀ ਆ, ਉਹਦੇ ਲਈ ਵੀ ਇਹ ਟਾਇਰ ਚੱਲਦੇ ਨੇ। ਉਸ ਤੋਂ ਅੱਗੇ ਰੇਡੀਅਲ ਟਾਇਰ ਆ ਗਏ, ਜਿਵੇਂ 13 ਦਾ ਆ ਗਿਆ, 14 ਦਾ ਆ ਗਿਆ, 16 ਆ ਗਿਆ, ਠੀਕ ਹੈ ਜੀ, 18 ਆ ਗਿਆ। ਸਾਰੇ ਮਾਡਲ BKT ਬਣਾ ਰਹੀ ਆ ਤੇ ਕੁਆਲਿਟੀ ਵਾਈਜ਼ ਇਹਦਾ ਕੋਈ ਮੁਕਾਬਲਾ ਨਹੀਂ। ਤੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੰਬਰ 1 ਇਹ ਕਹਿ ਸਕਦੇ ਹਾਂ ਟਾਇਰਾਂ ਦੇ ਵਿੱਚ, ਠੀਕ ਆ ਜੀ। ਤੇ ਇੱਧਰ ਨਾਈਲੋਨ ਟਾਇਰ ਆ ਗਏ, ਜਿਹੜੇ ਉਧਰ ਸਾਰੇ ਰੇਡੀਅਲ ਸੀ ਤੇ ਇੱਧਰ ਸਾਰੇ ਨਾਈਲੋਨ ਸੀ। ਇਹ ਆ ਗਏ 18 4 30 ਦਾ ਟਾਇਰ, ਠੀਕ ਹੈ ਜੀ, ਇਹ 18 4 30 ਦਾ ਆ ਗਿਆ, ਇਹ 16 9 28 ਆ ਗਿਆ, ਠੀਕ ਹੈ ਜੀ, ਇਹ 14 9 28 ਆ ਗਿਆ, ਇਹ 13 6 28 ਆ ਗਿਆ, ਇਹ 12 4 12 4 24, 12 4 28 ਦਾ, ਠੀਕ ਹੈ ਜੀ। ਇਸ ਤੋਂ ਅੱਗੇ ਜਿਵੇਂ ਟਰੱਕਾਂ ਦੇ ਵਿੱਚ ਚੱਲਦੇ ਆ ਟਾਇਰ ਜਿਹੜੇ, ਉਹ ਸਾਰੇ ਪਏ ਨੇ। ਮਤਲਬ ਆਲ ਵਹੀਕਲ ਆਪਾਂ ਕਹਿ ਸਕਦੇ ਹਾਂ, ਆਲ ਵਹੀਕਲ ਸਾਰ ਇੱਕ ਚੀਜ਼ ਦਾ BKT ਬਣਾ ਰਹੀ ਆ। ਤੇ ਉਸ ਤੋਂ ਬਾਅਦ ਆ ਗਿਆ ਟਰੈਕ। ਇਹ ਟਰੈਕ ਜਿਵੇਂ ਆਪਣੇ ਇਹਦੇ ਕੰਬਾਈਨਾਂ ਨੇ ਟਰੈਕ ਵਾਲੀਆਂ ਛੋਟੀਆਂ, ਉਹਨਾਂ ਦੇ ਵਿੱਚ ਚੱਲਦਾ ਏ। ਇਹ 72,000 ਦਾ ਜਿਹੜਾ ਟਰੈਕ ਵਾਲਾ ਏ, 72,000 ਦਾ। ਤੇ ਉਸ ਤੋਂ ਬਾਅਦ ਇਹ ਆ ਗਿਆ ਜੀ ਮੋਡੀਫਾਈਡ ਟਰੈਕਟਰਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੱਜ ਕੱਲ੍ਹ ਜੋ ਟ੍ਰੈਂਡ ਚੱਲਦਾ ਸਭ ਤੋਂ, ਮਤਲਬ ਨੰਬਰ 1। ਪਹਿਲਾਂ ਚੱਲਦਾ ਸੀ ਟਰੈਕਟਰ ਗੁੱਡੀ ਵਾਲਾ, ਬਟ ਹੁਣ ਇਹ ਡਿਜ਼ਾਈਨ ਬਹੁਤ ਚੱਲ ਰਿਹਾ। ਇੱਕ ਇਹ ਹੋ ਗਿਆ, ਇੱਕ ਉਹ ਦੂਸਰਾ ਡਿਜ਼ਾਈਨ ਤੁਹਾਨੂੰ ਦੱਸਿਆ 1016 ਦੇ ਵਿੱਚ। ਇਹ ਦੋਨੋਂ ਟਾਇਰ ਬਹੁਤ ਚੱਲਦੇ ਨੇ। ਤੇ ਇਹ ਸਾਹਨੇਵਾਲ ਸਟਾਲ ਦੇ ਉੱਪਰ ਆਪਾਂ ਆਏ ਹੋਏ ਸੀ ਤੇ ਇਹ ਸਾਰੇ ਮਾਡਲ ਤੁਹਾਨੂੰ BKT ਦੇ ਹਰੇਕ ਡੀਲਰ ਕੋਲ ਮਿਲਣਗੇ। ਤੁਸੀਂ ਕਿਸੇ ਵੀ ਡੀਲਰ ਕੋਲ ਜਾ ਕੇ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੀ ਸਾਰੀ ਇਨਫੋਰਮੇਸ਼ਨ BKT ਦੇ ਟਾਇਰਾਂ ਦੀ। ਜੇ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ। ਜੇ ਕਿਸੇ ਭਰਾ ਨੇ ਕੋਈ BKT ਦੇ ਟਾਇਰ ਪਵਾਏ ਨੇ, ਉਹ ਵੀ ਦੱਸਿਓ। ਤੇ ਪੂਰੀ ਵੀਡੀਓ ਦੇਖਣ ਲਈ thank you, ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਉਹ ਬਹੁਤ ਜ਼ਰੂਰੀ ਹੈ ਜੀ।